ਫਿਰ ਹੋਰ ਵੀ ਨਿਕੰਮੇ ਝਗੜੇ ਸੀ ਖੜੇ ਕਰ ਬੈਠਦੇ ਆਂ ਭੈਸ ਜਿਸ ਭੈਸ ਨੂੰ ਕਰਨ ਵਾਲੇ ਨੂੰ ਵੀ ਗੁਰੂ ਨਾਨਕ ਨੇ ਮੂਰਖ ਕਹਿ ਦਿੱਤਾ ਉਹ ਕਿ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਬ ਕਹਾਵੇ ਕਿਸਮੇ ਪਾਪ ਸਮਾਨ ਹੈ ਇਸ ਭੈਸ ਨੂੰ ਕਰਨ ਵਾਲਾ ਗੁਰੂ ਨਾਨਕ ਦੀ ਦ੍ਰਿਸ਼ਟੀ ਚ ਮੂਰਖ ਹੈ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਇਹ ਪੰਕਤੀ ਗੁਰੂ ਨਾਨਕ ਦੇਵ ਜੀ ਮੈਂ ਸਵਸਥ ਨਿਰਣਾ ਕਰਦਾ ਪਿਆ ਕਿ ਇਹ ਝਗੜਾ ਇੰਡੀਆ 'ਚ ਤੇ ਹੈ ਨਹੀਂ ਮੈਂ ਇਤਨਾ ਸ਼ਹਿਰਾਂ 'ਚ ਪਰਮਣ ਕਰਦਾ ਕੋਈ ਇਸ ਤਰ੍ਹਾਂ ਦਾ ਸਿਲਸਿਲਾ ਮੈਂ ਦੇਖਿਆ ਨਹੀਂ ਪਰ ਬਾਹਰ ਕੁਝ ਜ਼ਿਆਦਾ ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ ਜੋ ਪੰਥ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ ਕਿ ਤੁਸੀਂ ਆ ਕੋਸ ਖੜੜੇ ਨੂੰ ਮੰਨਦੇ ਹੀ ਨਹੀਂ ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇਰਾ ਦਾ ਸਵਾਮੀਆ ਦਾ ਵੀ ਕਿਉਂਕਿ ਉਹ ਵੀ ਕੰਨ ਅਸੀਂ ਨਹੀਂ ਮੰਨਦੇ ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ 2 2 3 3 ਧੜੇ ਖੜੇ ਕਰ ਛੜਨੇ ਨੇ ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ ਨਿਕੰਮੀ ਬੈਸ ਛੇੜ ਬੈਠਦੇ ਆ ਔਰ ਸਤਗੁਰ ਇਸ ਬੈਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਗ ਕਹਾਵੇ ਕਿਸਮੇ ਪਾਪ ਸਮਾਣੇ ਤੇ ਇਹ ਬਹਿਸ ਮੈਂ ਛੇੜ ਦੇਵਾਂ ਤੋ ਕਰੀਬਨ ਕਰੀਬਨ ਮੈਂ ਵੀ ਮੋੜਾਂ ਪਰ ਸਿਆਣਪ ਹੋਣ ਦਾ ਦਾਵਾ ਨਹੀਂ ਮੇਰਾ ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਬਰਾਂਦਾ ਐ ਐਨੇ ਮੈਂ ਜ਼ਰੂਰ ਅਰਜ਼ ਕਰਦਾ ਕਿਉਂਕਿ ਸਤਿਗੁਰ ਕਹਿੰਦਾ ਮੋੜ ਐ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਐ ਇਹ ਬਹਿਸ ਛੇੜਨ ਵਾਲੀ ਨਹੀਂ ਤੇ ਸਤਿਗੁਰੂ ਜੀ ਦੇ ਸਵਾਲ ਕਰਦਨ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਵਿੱਚ ਪਾਪ ਸਮਾਣੇ ਪਹਿਲੇ ਮੈਨੂੰ ਇਹ ਖੋਲ ਕੇ ਦੱਸੋ ਸਾਗ ਕੀ ਹੈ ਤੇ ਮਾਸ ਕੀ ਹੈ ਗੁਰੂ ਨਾਨਕ ਦੇਵ ਜੀ ਪਹਿਲਾ ਮਾਸੋਂ ਨਿਮਿਆ ਮਾਸੇ ਅੰਦਰ ਸਾਗ ਫਿਰ ਵੰਡਾ ਹੋਇਆ ਵਿਆਹਿਆ ਕਰ ਲਿਆ ਮਾਸ मांसो ही मांस उपजे मांसो सबे साख मांस मांस पर मूर्ख झगड़े ज्ञान ध्यान नहीं जाने कौन मांस कौन साग खावे किसमें पाप समाने एक पुस्तक पढन नो मेनू मिली दिल्ली रेच लिखी एक बीबी ने और उस पुस्तक दे ऊपर पंक्तिए रस मीठा रस मांस 400 ਸਫੇਦੀਏ ਪੁਸਤਕ ਇਸ ਦੇ ਵਿੱਚ ਕਰੀਬਨ ਕਰੀਬਨ ਇਸ ਢੰਗ ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ ਤੇ ਮੈਂ ਫਿਰ ਅਰਜ਼ ਕਰਾਂ ਸਿੱਖ ਧਰਮ ਜੈਨ ਧਰਮ ਨਹੀਂ ਹੈ ਸਿੱਖ ਧਰਮ ਬੋਧ ਧਰਮ ਨਹੀਂ ਹੈ ਸਿੱਖ ਧਰਮ ਸਨਾਤਨ ਮਤ ਨਹੀਂ ਹੈ ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆਛਾਤ ਸਿੱਖ ਧਰਮ ਦੇ ਚਲਿਆਂਦੇ ਗਈਏ ਨਿਰੋਲ ਪੁਰਾਣਾ ਬ੍ਰਾਹਮਣਵਤ ਔਰ ਕੁਛ ਨਹੀਂ ਹੈ ਨਿਰੋਲ ਪੁਰਾਣਾ ਬ੍ਰਾਹਮਣਵਤ ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ ਮੈਂ ਕਿਧਰੇ ਭੁੱਲ ਕਰਦਾ ਵਾਂ ਮੇਰੀ ਸੁਦਾਈ ਕਰ ਦੇਣਾ ਜ਼ਰੂਰ ਕਿਉਂਕਿ ਨਾ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਕੋਲ ਗੋਮਿਆ ਇਹ ਇਤਿਹਾਸ ਹੈ ਸਾਡਾ ਉਸ ਸੰਸ਼ੇਪ ਵਿੱਚ ਮੈਂ ਅਰਜ਼ ਕਰਾਂ ਕਿ ਇਹ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ ਜੇ ਵਿੱਚ ਕਰੀਬਨ ਕਰੀਬਨ ਰਹਿਤ ਨਾਮ ਹੈ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਹਨ ਇਸ ਵਿਸ਼ੇ ਦੇ ਸੰਬੰਧ ਵਿੱਚ ਕੁਝ ਉਹ ਪੰਕਤੀਆਂ ਲੈ ਲਏ ਗਈਆਂ ਪਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ ਇਦਾ ਕੀ ਮਤਲਬ ਹੈ ਖੁਦਾ ਤੇ ਕੁਰਬਾਨੀ ਨਹੀਂ ਮੰਗਦਾ ਖੁਦਾ ਨੂੰ ਤੇ ਲੋੜ ਨਹੀਂ ਤੁਹਾਡੀ ਲੋੜ ਹੋ ਸਕਦੀ ਖੁਦਾ ਦੀ ਲੋੜ ਨਹੀਂ ਹੈ ਮੱਕੇਸ ਤੁਸੀਂ ਕਟੀ ਜਾ ਰਹੇ ਹੋ ਗਊਆਂ ਨੂੰ ਬੱਕਰੀਆਂ ਨੂੰ ਤੇ ਆਖੋ ਖੁਦਾ ਮੰਗਦਾ ਹੈ ਖੁਦਾ ਦੀ ਇਹ ਮੰਗ ਨਹੀਂ ਹੈ ਖੁਦਾ ਦੀ ਇਹ ਲੋੜ ਨਹੀਂ ਹੈ ਖੁਦਾ ਦੀ ਇਹ ਚਾਹਤ ਨਹੀਂ ਹੈ ਇਨ ਖੁਦਾ ਨਾਲ ਨਾ ਜੋੜੋ ਕਬੀਰ ਕਰਬਿਅਨ ਕ੍ਰੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ سلسلہ ਇਹ ਚੱਲਦਾ ਹੈ ਉਸ ਦੀ ਚਰਚਾ ਕਰਦene ਔਰ ਇਸ ਸਾਰੀ ਗੱਲ ਖੋਲ ਕੇ ਮਹਾਨ ਟਿਕਾਕਾਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਖੋਲ ਦਿੱਤੀ ਹੈ। ਪੜੇ ਦਿੱਲੀ ਦੇ ਵਿੱਚ ਮੈਨੂੰ ਮੀਟ ਕੀਤੀ ਗਈ। ਤੇ ਮੈਂ ਉਸ ਬੀਬੀ ਨੂੰ ਕਿਹਾ ਬਠੀਕ ਹੈ ਤੁਸੀਂ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ। ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚੱਲ ਰਿਹਾ ਪਰ ਮੈਂ ਪੁਸਤਕ ਕਬੂਲ ਨਹੀਂ ਕਰਨੀ ਯਾ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰ ਖੈਰ ਬੈਠ ਗਏ ਉਸ ਦੀ ਕੋਠੀ 'ਚ ਨਾਲ ਹੀ ਮਾਡਲ ਟਾਊਨ ਦੀ ਗੱਲ ਪੰਕਤੀ ਸਰਮੌਰ ਐਸੀ ਗੁਰੂ ਨਾਨਕ ਦੀ ਰਸ ਸੋਨਾ ਰਸ ਰੁਪਾ ਕਾਮਣ ਰਸ ਪਰਮਲ ਕੀ ਵਾਸ ਰਸੇ ਜਾ ਰਸ ਘੋੜੇ ਮੰਦਰ ਰਸਮੀ ਠਾ ਰਸ ਮਾਸ ਇਹ ਤੇ ਰਸ ਸਰੀਰ ਕੇ ਕਹ ਘਟ ਨਾਮ ਨਿਵਾਸ ਕਿੰਨੇ ਰਸ ਸਰੀਰ ਦੇ 54 ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ ਨਾਮ ਨਹੀਂ ਵਸ ਸਕਦਾ ਮੈਂ ਕਿ ਠੀਕ ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੁਸੀਂ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ ਬਹੁਤ ਸੋਹਣੀ ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਦਿੱਤੇ ਲੇਕਿਨ ਹੁਣ ਗੱਲ ਇਥੋਂ ਸ਼ੁਰੂ ਕਰਨੀ ਪੈਗੀ ਰਸ ਸੋਨਾ ਪਹਿਲੇ ਗੁਰੂ ਨਾਨਕ ਨੇ ਲਿਖਿਆ ਹੈ ਰਸ ਸੋਨਾ ਤੇ ਸੋਨੇ ਦਾ ਹਾਰ ਤੂੰ ਗੱਲ ਵਿੱਚ ਪਾਇਆ ਹੈ ਮੈਂ ਕਿ ਪਹਿਲੇ ਇਹਨੂੰ ਬਾਹਰ ਸੁੱਟ ਇਹਨੂੰ ਕਿ ਪਾਸੇ ਕਰ ਤਾਂ ਤੂੰ ਬਾਕੀ ਗੱਲ ਕਰੀ ਰਸ ਸੋਨਾ ਰਸ ਰੂਪਾ ਅਗਰ ਘਰ ਦੇ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ ਕਿਉਂਕਿ ਗੁਰੂ ਕਹ ਰਿਹਾ ਨੇ ਤੇ ਰਸ ਹੈ ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ ਤਾਂ ਮੈਂ ਕਹਣ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੇ ਵਾਸ ਤੇ ਮੈਂ ਕਿ ਕਪੜੇ ਨਾਲ ਤੂੰ ਜ਼ਰੂਰ ਸੈਂਟ ਲਾਇਆ ਹੈ ਅਤਰ ਲਾਇਆ ਖੁਸ਼ਬੂ ਆ ਰਹੀ ਤੂੰ ਜਾਣਦੀ ਹੈ ਪ੍ਰਿੰਸੀਪਲ ਹੈ ਪੜਾਉਂਦੀ ਹੈ ਕਾਲਜ ਦੇ ਜਾ ਕੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਤੇ ਸੈਂਟ ਤੋਂ ਲਾਇਆ ਹੈ ਅਤਰ ਤੋਂ ਲਾਇਆ ਹੈ ਖੁਸ਼ਬੂ ਤੇਰੇ ਕੋਲ ਆ ਰਹੀ ਹੈ ਤੇ ਸਾਬ ਕੰਨ ਨੇ ਤੇ ਰਸ ਹੈ ਇਹ ਕਿਉਂ ਲਾਇਆ ਹੈ ਰਸ ਸੇ ਜਾ ਰਸ ਘੋੜੇ ਮੰਦਰ ਰਸਮੀ ਛਰ ਅਸਮਾਸ ਮੰਦਰ ਮੈਂ ਕਿ ਬੜੀ ਸੋਹਣੀ ਕੋਠੀ ਹੈ ਤੇਰੀ ਇਹਨੂੰ ਅਗਲਾ ਹੀ ਹਟਾ ਦੇ ਜਾਂ ਘਰੋਂ ਨਿਕਲ ਕਿਉਂਕਿ ਇਹ ਵੀ ਇੱਕ ਰਸ ਹੈ ਸਤਿਗੁਰ ਕਹਿੰਦੇ ਪੈ ਨੇ ਇਹ ਵੀ ਇੱਕ ਰਸ ਹੈ ਮਕਾਨ ਸੋਨਾ ਮਕਾਨ ਇਹ ਵੀ ਇੱਕ ਰਸ ਹੈ ਅਸਵਾਰੀ ਅੱਛੀ ਤੋਂ ਅੱਛੀ ਅਸਵਾਰੀ ਹੋਵੇ ਉਸ ਜ਼ਮਾਨੇ ਚ ਅੱچھے ਘੋੜੇ ਹੁੰਦੇ ਸਨ ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਭੁੱਲਿਆ ਨਹੀਂ ਸਮੰਦਾ ਸੀ ਤੇ ਅੱਜ ਕੱਲ ਵਾਹਨ ਬਦਲ ਗਏ ਕਾਰਾਂ ਹੋ ਗਈਆਂ ਜਾਂ ਹੋਰ ਕੋਈ ਇਸ ਜ਼ਰੀਏ ਹੋ ਗਿਆ ਤੇ ਮੈਂ ਖ ਇਹ ਵੀ ਤੇਰੇ ਕੋਲ ਹੈ ਤੇ ਇਹਨੂੰ ਵੀ ਬਾਰਸ ਉੱਠ ਭੁੱਲ ਕੇ ਵੀ ਕਾਰ ਤੇ ਨਾ ਬੈਠੀ ਰਸੇ ਜਾਰਸ ਘੋੜੇ ਮੰਦਰ ਰਸਮੀਠਾ ਮਿੱਠਾ ਵੀ ਕੁਰਸ ਹੁੰਦਾ ਤੇ ਚੀਨੀ ਪੈਂਦੀ ਹੈ ਕਿ ਨਹੀਂ ਸ਼ੂਗਰ ਖੰਦੀ ਹੈ ਕਿ ਨਹੀਂ ਘਰ ਦੇ ਚ ਮਿੱਠਾ ਹੈ ਕਿ ਨਹੀਂ ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ ਇਹਨੂੰ ਵੀ ਬਾਅਰ ਸੁੱਟ ਫਿਰ ਰਸ ਮੀਠਾ ਰਸਮਾਸ ਫਿਰ ਮਾਸ ਇੱਕ ਰਸ ਇਹਨੂੰ ਬਾਅਰ ਸੁੱਟ ਪਰ ਇਸ ਤੋਂ ਪਹਿਲੇ ਚੀਨੀ ਵੀ ਬਾਅਰ ਸੁੱਟ ਕੋਠੀ ਨੂੰ ਵੀ ਅਗਲਾ ਸੋਨੇ ਦਾ ਹਾਰ ਕੋ ਜੋ ਗੱਲ ਚ ਪਾਇਆ ਹੈ ਇਹ ਵੀ ਬਾਹਰ ਸੁੱਟ। ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਤੂੰ ਸੈਂਟ ਇਹ ਅਤਰ इत्यादिक ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ। ਇਹ ਘਰ ਦੇ ਚ ਨਹੀਂ ਹੋਣੀਆਂ ਚਾਹੀਦੀਆਂ। ਅੱਖ ਲੱਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ। ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ ਤੇ ਮੈਂ ਕਹ ਤੂੰ ਇਹ ਸਮਝਿਆ ਹੋਇਆ ਕਿ ਸਿੱਖ ਜਗਤ ਦੇ ਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖਿਆ ਹੋਣਾ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਹੋਏ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਆਇਆ ਔਰ ਪੰਥ ਦੇ ਪਰਮਾਨਿਕ ਖਰੜੇ ਦੀ ਥਾਂ ਥਾਂ ਤੇ ਮੁਕਲਫਤ ਔਰ ਅਨੇਕਾਂ ਤਾਨੂ ਅੰਮ੍ਰਿਤ ਵੀ अनेका ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ ਫਿਰ ਠੰਡੇ ਦਿਲ ਨਾਲ ਮੈਂ ਤੁਹਾਨੂੰ ਪੁੱਛਣ ਲੱਗੀ ਕਹਿੰਨੇ ਜੀ ਗੱਲ ਕੀ ਹੈ ਫਿਰ ਗੱਲ ਕੀ ਹੈ ਮੈਂ ਤੇ ਇੰਨੀ ਵੱਡੀ ਕਿਤਾਬ ਲਿਖ ਬੈਠੀ ਮੈਂ ਫਿਰ ਗੱਲ ਸੁਣਾਓ ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ ਪਰ ਬੰਦਾ ਸੋਨੇ ਵਿੱਚ ਰਸ ਨਾ ਮਾਣੇ ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਤੇ ਰਸ ਹੈ ਉਸ ਦਾ ਵਰਨਾ ਸਰਬ ਲੋਕ ਦਾ ਕੜਾ ਸਾਨੂੰ ਸਤਗੁਰ ਨੇ ਦਿੱਤਾ ਸੋਨੇ ਦਾ ਤਾਂ ਨਹੀਂ ਦਿੱਤਾ ਤੇ ਜਿੰਨੇ ਪਾਈ ਫਿਰਦੇ ਨੇ ਇਹ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ ਰੱਖੇ ਅਗਰ स्त्री ਨੇ ਕੁਝ ਪਹਿਨੇ ਹੈ ਠੀਕ ਹੈ ਪਰ ਹੁਣ ਨੀਰਾ ਤੇ ਸੋਨਾ ਨਾ ਨਖਾਂਦੀ ਫਿਰੇ ਤੇ ਜੇ ਦਿਖਾਂਦੀ ਫਿਰਦੀ ਉਹ ਰਸ ਹੈ ਮੁਸ਼ਕਿਲ ਹੈ ਕਿ ਨਾਮ ਜਪ ਸਕੇ ਰਸ ਨਹੀਂ ਆਉਣਾ ਚਾਹੀਦਾ ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ ਸੰਸਾਰਿਕ ਲੋੜ ਹੈ ਸਮਾਜਿਕ ਲੋੜ ਹੈ ਸਰੀਰਕ ਲੋੜ ਹੈ ਇਹ ਸਿਰਫ ਰਸ ਨਾ ਹੋਵੇ ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ ਅੱਗੇ ਨਹੀਂ ਜਾ ਸਕੇਗਾ ਮਨ ਮਕਾਨ ਇੱਕ ਲੋੜ ਹੈ ਬਿਲਕੁਲ ਲੋੜ ਹੈ ਮਨੁੱਖ ਦੀ ਇੱਕ ਲੋੜ ਹੈ ਤੇ ਜੇ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ ਪਹਿਲੇ ਸਾਰਾ ਮਕਾਨ ਦਿਖਾ ਦੇਣਾ ਇਹ ਵੀ ਵੇਖੋ ਇਹ ਵੀ ਵੇਖੋ ਅੰਜ ਪ੍ਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ ਖੈਰ ਮੁਖ्तसर ਇਸ ਕਰੀ ਇਹ ਰਸ ਹੁੰਦਾ ਹੈ ਤੋ ਹੁਣ ਇਸ ਮਕਾਨ ਨੇ ਰੱਬ ਦਾ ਨਾਮ ਨਹੀਂ ਜਪਣ ਦੇਣਾ ਕਈਆਂ ਵਾਸਤੇ ਗੱਡੀ ਕਾਰ ਇhtiyadak रस ਬਣ ਜਾਂਦੀ ਬੇ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ ਆਮ ਕਾਰਾਂ ਤੇ ਲੋਕੀ ਪਏ ਕੋਮ ਦਿਨ ਕੋਈ ਖਾਸ ਹੋਵੇ ਕੋਈ سلسلہ ਖਾਸ ਹੋਵੇ ਵਿਸ਼ੇਸ਼ ਹੋਵੇ ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ ਸਭ ਕੁਝ रस ਹੋ ਜਾਏ ਸੁਰਤ ਰੁਕੇਗੀ ਤੇ ਮਿੱਠਾ ਇੱਕ ਲੋੜ ਹੈ ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ ਇਹਦੀ ਇੱਕ ਲੋੜ ਹੈ ਪਰ ਇਹ ਹੁਣ ਰਾਸੀ ਬਣ ਜਾਏ ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ रस ਬਣ ਜਾਂਦਾ ਹੈ ਤੁਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ ਇਸ ਤਰ੍ਹਾਂ ਮਾਸਿਕ ਬੰਦੇ ਦੀ ਲੋੜ ਹੋ ਸਕਦੀ ਰਸ ਨਹੀਂ ਅਗਰ ਮਾਸ ਰਸ ਬਣ ਗਿਆ ਤੇ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ ਫਿਰ ਤੇ ਮਾਸਿਚੀ ਫਸ ਗਿਆ ਫਿਰ ਤੇ ਮਾਸਿਚੀ ਡੁੱਬ ਗਿਆ ਕੋਈ ਰੂਪ ਦੇਚ ਡੁੱਬ ਗਿਆ ਕੋਈ ਸੋਨੇ ਚ ਡੁੱਬ ਗਿਆ ਕੋਈ ਮਕਾਨ ਦੇਚ ਡੁੱਬ ਗਿਆ ਕੋਈ ਮਿੱਠੇ ਚ ਡੁੱਬ ਗਿਆ ਕੋਈ ਮਹਿਲ ਮਾਰੀਆਂ ਚ ਡੁੱਬ ਗਿਆ ਕੋਈ ਮਾਸਿਚ ਡੁੱਬ ਗਿਆ ਸਤਗੁਰ ਇਹਨਾਂ ਸਾਰਿਆਂ ਨੂੰ ਰਸ ਭਏ ਕਹਿੰਦੇ ਨੇ ਇੱਕ ਨੂੰ ਰਸ ਨਹੀਂ ਆਖਿਆ ਫਿਰ ਇਸ ਪੰਕਤੀ ਨੂੰ ਸਰਵਨ ਕਰਨਾ ਗੁਰਨਾਮਿਕ ਦੇਵ ਜੀ ਮਹਾਰਾਜ ਦੀ ਰਸ ਸੋਨਾ ਰਸ ਰੋਪਾ ਕਾਮਣ ਰਸ ਪਰਮਲ ਕੇ ਵਾਸ ਰਸ ਸੇ ਜੈ